ਵੇ ਤੂੰ ਤਾਂ ਸੋਚ ਵੀ ਨਹੀਂ ਸਕਦਾ ਕਿ ਕਿੰਨਾ ਪਿਆਰ ਕਰਦੀ ਆ, ਤੇਰੇ ਬਿਨਾਂ ਵੀ ਮਰਦੀ ਵੇ, ਤੇਰੇ ਤੇ ਵੀ ਮਰਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, it's Lavi Facts ਤੁਹਾਡਾ ਸਵਾਗਤ ਹੈ। ਜਿਹੜੀ ਉਮਰ 'ਚ ਬੱਚਿਆਂ ਨੂੰ ਸਕੂਲਾਂ 'ਚ ਸਿਰਫ ਪੜ੍ਹਾਈ ਦਾ ਫਿਕਰ ਤੇ ਮੈਡਮਾਂ ਮਾਸਟਰਾਂ ਦਾ ਡਰ ਹੁੰਦਾ ਸੀ, ਹੁਣ ਇਹੀ ਉਮਰ ਦੇ ਬੱਚਿਆਂ 'ਚ ਸਿਰਫ ਤੇ ਸਿਰਫ ਮੋਬਾਈਲ ਅੱਗੇ ਬੈਠ ਅੱਖ ਮਟੱਕਾ ਕਰਨ ਦਾ ਸ਼ੌਂਕ ਪੱਲੇ ਰਹਿ ਗਿਆ ਏ। ਆਹ ਕੁੜੀ ਦੀ ਉਮਰ ਮਸੋਂ ਕੁ ਬਾਰਾਂ ਸਾਲ ਦੀ ਹੋਵੇਗੀ ਅਤੇ ਇਹ ਛੇਵੀਂ ਜਾਂ ਸੱਤਵੀਂ ਕਲਾਸ ਵਿੱਚ ਪੜ੍ਹਦੀ ਹੋਵੇਗੀ। ਪਰ ਜਿਵੇਂ ਤੁਸੀਂ ਵੇਖਿਆ, ਇਹ ਕੁੜੀ ਕੈਮਰੇ ਅੱਗੇ ਬੈਠ ਕਹਿ ਰਹੀ ਹੈ ਕਿ ਮੈਂ ਤਾਂ ਮੇਰੇ ਪ੍ਰੇਮੀ ਬਿਨਾਂ ਰਹਿ ਹੀ ਨਹੀਂ ਸਕਦੀ ਤੇ ਮੈਂ ਮੇਰੇ ਪ੍ਰੇਮੀ ਨੂੰ ਬਹੁਤ ਪਿਆਰ ਕਰਦੀ ਹਾਂ। ਇਸ ਕੁੜੀ ਦੀ ਇਸ ਬੇਸ਼ਰਮ ਹਰਕਤ ਵੇਖ ਕੇ ਦੇਖੋ ਆ ਬਾਈ ਨੇ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਇਸ ਨੂੰ ਠੁਕਵਾਂ ਰਿਪਲਾਈ ਕੀਤਾ।
ਸਕਦਾ ਮੈਂ ਕਿੰਨਾ ਪਿਆਰ। ਓਏ ਆਲੂ ਦਾ ਹੀ ਨਹੀਂ ਮਾਣ ਹੈਗਾ, ਦੇਖ ਲੋ। ਹਾਏ ਓਏ ਰੱਬਾ ਮੇਰਿਆ ਓਏ, ਉਹ ਨਕਲੀ ਤਿੰਨ ਵੀ ਲਾਈ ਬੈਠੀ ਆ, ਦੇਖ ਲੋ, ਇੱਥੇ ਨਕਲੀ ਤਿੰਨ ਲਾਈ ਬੈਠੀ ਆ। ਹਾਏ ਹਾਏ ਓਏ, ਡੂਢ ਡੂਢ ਕਿਲੋ ਤਾਂ ਇਹ ਬੁੱਲਾਂ ਤੇ ਲਿਪਸਟਿਕ ਲਾ ਲੈਂਦੇ ਆ, ਲਾਲ ਕਿਲੇ ਵਰਗੇ ਤਾਂ ਇਹ ਬੁੱਲ ਕਰ ਲੈਂਦੀ ਆ। ਓਏ ਆਲੂ ਜਿਹਾ ਹੀ ਨਹੀਂ ਮਾਣ ਹੈਗਾ। ਕਹਿੰਦੀ ਤੂੰ ਤਾਂ ਸੋਚ ਵੀ ਨਹੀਂ ਸਕਦਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ। ਉਹ ਪੜ੍ਹ ਲੈ, ਪੜ੍ਹ ਲੈ, ਦੁੱਧ ਵਾਲੇ ਦੰਦ ਨਿਕਲ ਕੇ ਆ ਗਏ ਤੇਰੇ, ਤੂੰ ਪਿਆਰ ਕਰਨ ਲੱਗੀ ਪਈ ਐ। ਘਰ ਦੇ ਤੇਰੇ ਹਜੇ ਗੋਦੀ ਚੱਕ ਕੇ ਤੈਨੂੰ ਮੇਲਾ ਦਿਖਾਉਂਦੇ ਹੋਣਗੇ। ਪੜ੍ਹ ਲੈ, ਪੜ੍ਹ ਲੈ, ਪੇਪਰ ਚੱਲਦੇ ਨੇ, ਪਿਆਰ ਫੇਰ ਕਰ ਲਈ। ਤੂੰ ਤਾਂ ਸੋਚ ਵੀ ਨਹੀਂ ਸਕਦਾ ਤੇਰਾ ਆਲੂ ਕਿੰਨਾ ਸਬਜ਼ੀਆਂ 'ਚ ਪੈਂਦਾ ਹੈ। ਤੂੰ ਤਾਂ ਐਂ ਕਿਹਾ ਕਰ, ਪੜ੍ਹਾਈ ਦਾ ਅੱਖਰ ਯਾਦ ਆ ਕੋਈ? ਗਾਣੇ ਸਾਰੇ ਯਾਦ ਨੇ। ਤੂੰ ਤਾਂ ਗਾਣਾ ਕੱਟ ਕੇ ਉਹਦੀ ਫੂਕਾਂ ਜਿਹੀਆਂ ਵੱਧ ਮਾਰੀ ਉਹ। ਲੈ ਆ, ਹਾਏ ਓਏ ਰੱਬਾ ਓਏ ਮੇਰੇ ਓਏ, ਓਏ ਇਹਦੇ ਘਰ ਦੇ ਕਿਉਂ ਨਹੀਂ ਕੁਛ ਕਹਿੰਦੇ? ਓਏ ਇਹਦਾ ਫੋਨ ਖੋਲੋ, ਓਏ ਕੋਈ ਫੋਨ ਖੋਲੋ। ਓਏ ਆਲੂ ਦਾ ਹੀ ਨਹੀਂ ਮਾਣ ਹੈਗਾ, ਦੇਖ ਲੋ ਲੈ, ਜਮਾ ਨਹੀਂ ਹਟਦਾ ਹੈਗਾ ਇਹ ਤਾਂ। ਹਾਏ ਹਾਏ ਓਏ, ਇੰਨੀ ਇੰਨੀ ਲ- ਸੁਰਖੀ ਲਾ ਲੈਂਦੇ ਆ, ਜਿਵੇਂ ਚੱਕ ਕੇ ਸੁਰਖੀ ਲਾਉਣੀ ਹੈ ਕਿ ਚੱਬਦੀਆਂ, ਉਹ ਖਾ ਕੇ ਗੋਲੇ ਜਿਹੇ ਨੀ ਮੂੰਹ ਲਾਲ ਹੋ ਜਾਂਦਾ, ਉਵੇਂ ਕਰੀ ਫਿਰਦੇ ਬੁੱਲ।